ਸੁਣਨ ਦੇ ਵਿੱਚ ਆਇਆ ਕਿ ਇਹ ਕਨਫਰਮ ਹੋ ਗਿਆ ਕਿ ਦੋਨੋਂ ਪਰਿਵਾਰਾਂ ਨੇ ਆਪਸ ਦੇ ਵਿੱਚ ਕੰਪਰੋਮਾਈਜ਼ ਕਰ ਲਿਆ ਤੇ ਕੁੜੀ ਕਹਿੰਦੀ, ਮੈਂ ਹੁਣ ਕੋਈ ਕਾਨੂੰਨੀ ਕਾਰਵਾਈ ਨਹੀਂ ਕਰਾਉਣਾ ਚਾਹੁੰਦੀ। ਤਾਂ ਇਹਦਾ ਮਤਲਬ ਅਸੀਂ ਸਾਰੇ ਮੂਰਖ ਸੀਗੇ। ਪੰਜਾਬ ਦਾ ਹਰ ਉਹ ਇਨਸਾਨ ਮੂਰਖ ਸੀਗਾ ਜਿਹੜਾ ਤੁਹਾਡੇ ਹੱਕ ਦੇ ਵਿੱਚ ਆ ਕੇ ਖੜਾ ਕਿ ਕੁੜੀ ਦੇ ਨਾਲ ਗਲਤ ਹੋ ਗਿਆ, ਬੱਚੀ ਦੇ ਨਾਲ ਗਲਤ ਹੋ ਗਿਆ, ਸਾਨੂੰ ਸਟੈਂਡ ਲੈਣਾ ਚਾਹੀਦਾ। ਤੁਸੀਂ ਕੰਪਰੋਮਾਈਜ਼ ਕਰਨ ਲੱਗੇ ਇੱਕ ਵਾਰ ਇਹ ਨਹੀਂ ਸੋਚਿਆ ਹੈਗਾ ਕਿ ਜੇਕਰ ਤੁਹਾਡੇ ਪਰਿਵਾਰਾਂ ਦਾ ਮਸਲਾ ਸੀ, ਤੁਸੀਂ ਇਕੱਲੇ ਪਰਿਵਾਰ ਪਹਿਲਾਂ ਹੀ ਬੈਠ ਕੇ ਸੌਰਟ ਆਊਟ ਕਰ ਲੈਂਦੇ। ਉਹਦੇ ਵਿੱਚ ਸਾਰਾ ਮੀਡੀਆ ਦਾ ਐਡਾ ਉਹ ਮਾਹੌਲ ਗਰਮਾਉਣ ਦੀ ਕੀ ਲੋੜ ਸੀਗੀ? ਉਹਨੂੰ ਸੋਸ਼ਲ ਮੀਡੀਆ ਤੇ ਲਿਜਾਣ ਦੀ ਕੀ ਲੋੜ ਸੀਗੀ ਐਡੀ? ਤਾਂ ਤੁਸੀਂ ਕਾਨੂੰਨੀ ਤਰੀਕੇ ਨਾਲ ਉਸ ਚੀਜ਼ ਨੂੰ ਮਤਲਬ ਇਕੱਲਾ ਚਲਾਉਂਦੇ, ਜਿਹੜੇ ਤਰੀਕੇ ਨਾਲ ਚੱਲ ਰਿਹਾ ਸੀਗਾ। ਤੇ ਸਾਡਾ ਸਾਰਿਆਂ ਦਾ ਸੋਸ਼ਲ ਮੀਡੀਆ ਦਾ ਐਡਾ ਸਪੋਰਟ ਲੈਣ ਦੀ, ਇਲੈਕਟ੍ਰੋਨਿਕ ਮੀਡੀਆ ਆਪਣੇ ਹੱਕ ਦੇ ਵਿੱਚ ਐਡੀ ਜਿਹੜੀ ਮਸ਼ੀਨਰੀ ਆ ਸਟੇਟ ਦੀ, ਉਹਨੂੰ ਯੂਜ਼ ਕਰਨ ਦੀ ਕੀ ਲੋੜ ਪਈ ਸੀਗੀ? ਮਤਲਬ ਸਿਰਫ ਇੱਕ FIR ਕਰਾਉਣ ਤੱਕ ਸੀਗਾ ਕਿ FIR ਹੋ ਗਈ, ਉਦੋਂ ਬਾਅਦ ਵਿੱਚ ਫੈਮਿਲੀ ਦੂਜੀ ਆ ਕੇ ਕੰਪਰੋਮਾਈਜ਼ ਕਰ ਲੂਗੀ। ਮੈਂ ਨਹੀਂ ਕਹਿੰਦੀ ਹੈਗੀ ਕਿ ਤੁਹਾਡਾ ਕੋਈ ਪੈਸੇ ਨੂੰ ਲੈ ਕੇ ਕੰਪਰੋਮਾਈਜ਼ ਹੋ ਗਿਆ ਹੋਊਗਾ ਜਾਂ ਵਟਐਵਰ ਜਿਹੜੀ ਵੀ ਚੀਜ਼ ਆ। ਦੇਖੋ, ਜਦੋਂ ਵੀ ਕੋਈ ਪਰਿਵਾਰਕ ਮਸਲੇ ਹੁੰਦੇ ਆ ਜਾਂ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ, ਉਦੋਂ ਹੱਲ ਹਮੇਸ਼ਾ ਕੰਪਰੋਮਾਈਜ਼ ਨਾਲ ਹੀ ਨਿਕਲਦਾ ਆ। There is no doubt matrimonial dispute ਹੁੰਦੇ, ਪਰ ਫਿਰ ਉਹਨਾਂ ਦੇ ਵਿੱਚ ਤੁਸੀਂ ਮੀਡੀਆ ਦੀ ਜਾਂ ਸਾਡੇ ਵਰਗੇ ਲੋਕਾਂ ਦੀ ਸਪੋਰਟ ਨਾ ਨਾ ਲਓ।